ਸਰਬੱਤ ਦਾ ਭਲਾ ਸਾਬ ਜੀ ਅੱਜ ਜਿਹੜੇ ਹਾਲਾਤ ਨੇ ਇਥੇ ਗੱਲ ਦਰਿਆ ਨੂੰ ਲੈ ਕੇ ਲੋਕਾਂ ਦੇ ਵਿੱਚ ਪ੍ਰਸੰਗੀ ਆ ਕੇ ਸਰਕਾਰ ਜਿਹੜੇ ਕੁੱਤਾ ਬਰਬਾਦ ਪਹਿਲਾਂ ਨਹੀਂ ਕਰਦੀ ਉਸ ਬੰਦੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਅਸੀਂ ਵੀਰੇ ਅੱਜ ਤੋਂ 2 ਸਾਲ ਪਹਿਲਾਂ ਦੇ ਉਥੇ ਲਿਖ ਲੈ ਕੇ ਦੇ ਗਏ ਸਾਰਾ ਕੋਸ਼ਿਸ਼ ਵੀ ਇਹਨਾਂ ਨੂੰ ਤਾਂਗਰੀ ਦੀ ਸਫਾਈ ਕਰਾਓ ਜਿੱਥੇ ਜਮੀਨ ਨਹੀਂ ਹੈਗੀ ਆਪਣੀ ਉਥੇ ਜਮੀਨ ਅਕਵਾਇਲ ਕਰੋ ਇਹ ਮੈਂ ਵਿਧਾਨ ਸਭਾ ਚ ਵੀ ਬੱਦਾ ਚੁੱਕਿਆ ਹੈ ਤੇ ਮੈਂ ਆ ਜਿਹੜੀਆਂ ਟਾਂਗ ਰੀਆਂ ਸਾਫ ਕਰਨ ਵਾਸਤੇ ਵੀ ਤੁਸੀਂ ਸਾਨੂੰ ਪੈਸਿਆਂ ਦੀ ਲੋੜ ਨਹੀਂ ਲੋਕਾਂ ਨੂੰ ਪਰਮਿਸ਼ਨ ਦੇ ਦਿਓ ਜਿਨ੍ਹਾਂ ਦੇ ਜ਼ਮੀਨਾਂ ਦੇ ਵਿੱਚ ਵੀ ਲੰਗੀ ਹੈ ਉਹ ਆਪਦੀਆਂ ਜ਼ਮੀਨਾਂ ਉੱਚੀਆਂ ਕਰ ਲੈਣੇ ਸਾਫ ਹੋ ਜੇ ਆਈ ਦੀ ਘਮਾਈ ਮਰ ਜੂ ਉੱਪਰ ਵਾਣੀ ਇਸ ਚੀਜ਼ ਦਾ ਅਫਸਰ ਕਰਦਾ ਸਾਰੇ ਪਰ ਕਰਿਸ਼ਨ ਕਬਾਰੇ ਕਹੇ ਨੂੰ ਕਿਸੇ ਦੀ ਵਾਹ ਪੇਸ਼ ਨਹੀਂ ਜਾਣ ਕੋਈ ਉਹ ਨਾ ਤੇ ਕਿਸੇ ਨੂੰ ਮੈਂ ਹੀ 10 ਵਾਰੀ ਉਹਦੇ ਦਫ਼ਤਰ ਜਾ ਕੇ ਆਏ ਆ ਵੀ ਸਾਨੂੰ ਇਹ ਪਰਮਿਸ਼ਨਾਂ ਦੇ ਦੇ ਕਰਤਾ ਉਹ ਜਿਹੜਾ ਮੈਂ ਗੱਲ ਕਰਤਾ ਹੂੰ ਪਤਨੀਆਂ ਨੇ ਕਿਹਦੇ ਨਾਲ ਗੱਲ ਕਰਨੀ ਹੈ ਸੈਕਟਰੀ ਆਪਿਆ ਉਹ ਬਾਤ ਕਰਨ ਕਰਨ ਚ ਉਹਨੇ 2 ਸਾਲ ਲਗਾ ਦਿੱਤੇ ਸਰਕਾਰ ਵਾਲੇ ਪਟਾਣਾ ਬਰਸਾੜਾ ਵਾਲਿਆਂ ਨੇ ਵੀ ਉਹਨੂੰ ਤਰਾਪਿਆ ਉੱਥੋਂ ਨੇ ਪਿਓ ਦੇ ਪੁੱਤ ਨੂੰ ਕਿਸੇ ਨੂੰ ਰੇਤਾ ਨਹੀਂ ਚੁੱਕਣ ਦਿੱਤੀ ਨਾ ਦਰਿਆ ਸਾਫ਼ ਕਰਨ ਦਿੱਤੇ ਆ ਉਹਦਾ ਖਮਾਜਾ ਚ ਭੁਗਤਿਆ ਜਦੋਂ ਸਾਡੇ 3 ਲੱਖ ਕਿਊਸ ਉਥੇ ਰਹਿ ਸਕਦਾ 19 ਕੰਪੈਸਟੀ ਦੇ ਆ ਉਹਦੇ ਵਿੱਚ 14 ਲੱਖ ਕਿਊਸ ਕੇ ਜਦੋਂ ਹੋਇਆ ਪਾਣੀ ਉਦੋਂ ਪਰਮਿਸ਼ਨ ਦਿੱਤੀ ਖੋਲਣ ਦੀ ਅਜੇ ਵੀ ਅੱਧੀ ਰਾਜਸਥਾਨ ਜਿਹੜੀ ਆ ਉਹ ਅੱਧਾ ਖਾਲੀ ਕਰ ਰਿਹਾ ਪਾਕਿਸਤਾਨ ਦਾ ਅੱਧਾ ਜਾ ਰਿਹਾ ਸਾਡੀ ਉਹਨਾਂ ਪਿੱਛੇ ਸਾਰਿਆਂ ਦੇ ਖਰਾਬ ਕਰ ਰਹੇ ਸੀ ਦੱਸ ਸੀ ਵੀ ਇਹਦੇ ਆਖੇ ਨਾ ਲੱਗੇ ਕਿ ਆਪ ਗਰਾਊਂਡ ਲੈਵਲ ਤੇ ਜਿੰਨੇ ਵੀ ਐਮਐਲਏ ਕੋਈ ਤੁਹਾਨੂੰ ਰਿਪੋਰਟ ਦਿੰਦੇ ਆ ਕਿ ਡੀਸੀਆਂ ਦੇ ਜਾਂ ਦੂਜੇ ਅਫਸਰਾਂ ਦੇ ਨਾ ਆਖੇ ਲੱਗਣ ਜੋ ਐਮਐਲਏ ਰਿਪੋਰਟ ਦਿੰਦਾ ਉਹਦੇ ਹਿਸਾਬ ਨਾਲ ਕਿ ਚੱਲਾ ਗਿਆ ਆਪਾਂ ਕਿਉਂ ਅਸੀਂ ਪਬਲਿਕ ਦੇ ਵਿੱਚ ਰਹਿੰਦੇ ਆ ਡੀਸੀ ਹੋਇਆ ਐਸਬੀ ਹੋਇਆ ਦੂਜਾ ਜਿੰਨੇ ਵੀ ਮਹਿਕਮੇ ਆ ਇਹਨਾਂ ਦੇ ਸਰਫੇ ਹੁੰਦਾ ਵੀ ਸਾਨੂੰ ਗਾਲਾਂ ਨਾ ਪੈਣ ਤਾਂ ਉਹ ਇਹਨਾਂ ਨੇ ਆਪਣਾ ਪੱਲਾ ਝਾੜਨਾ ਹੁੰਦਾ ਇਹ ਆਪਣੀ ਗੱਲ ਕਰਕੇ ਇਹਨਾਂ ਨੇ ਨਿਕਲ ਗਏ ਅਮਰ ਸਾਹਿਬ ਸਿਰਫ ਵਿਚਕਰਾ ਤੁਹਾਡੇ ਨਾਲ ਕੀਤਾ ਜਾ ਰਿਹਾ ਕਿ ਬਾਕੀ ਪਾਸੇ ਇਹ ਹਾਂ ਪੰਜਾਬ ਦੇ ਜਿੱਥੇ ਵੀ ਪਾਣੀ ਦੇ ਮਸਲੇ 'ਚ ਜਿਹੜੇ-ਜਿਹੜੇ ਮਹਿਕਮੇ ਦਾ ਇਹ ਸੈਕਟਰੀ ਆ ਇਹ ਇਕੱਲਾ ਹੀ ਇਹੋ ਜਿਹਾ ਬਾਕੀ ਸਾਰੇ ਅਫਸਰ ਚੰਗੇ ਕੀ ਉੱਪਰ ਤੱਕ ਆਵਾਜ਼ ਨਹੀਂ ਪਹੁੰਚ ਜਾਏ ਕਿਸੇ ਤਰੀਕੇ ਬਦਲ ਬਦਲ ਆ ਜਾਵੇ ਹੋਰ ਕੀ ਹੋ ਜਾਵੇ ਕੋਈ ਧਿਆਨ ਹੋਰ ਕਹਿੰਦੇ ਪਛਾਦ ਨਹੀਂ ਉੱਤੇ ਮੈਂ ਆਪ ਖੁਦ ਜਾਂਦਾ ਰਿਆਂ ਲੈ ਕੇ ਸਾਡੇ ਚਿੱਠੀਆਂ ਦਿੱਤੀਆਂ ਵਿਧਾਨ ਸਭਾ ਨੂੰ ਸਭ ਤੋਂ ਵੱਡੀ ਵਿਧਾਨ ਸਭਾ ਹੁੰਦੀ ਨਾ ਉੱਥੇ ਕੁ ਭਈ ਮੇਰੇ ਨਾਲ ਦਾ ਸਿਆਣਾ ਕੋਈ ਨਹੀਂ ਜਦੋਂ ਇਹ ਜੰਮਿਆ ਨਹੀਂ ਉਦੋਂ ਨਹੀਂ ਦੋਸਤਾਂ ਨੇ ਨਹੀਂ ਹੁਣ ਇਹ ਨਵਾਂ ਆਇਆ ਹਿੰਦੁਸਤਾਨ ਦੇਤੋਂ ਬੈਣਾ ਚੱਲ ਨਹੀਂ ਸਕਦਾ ਜਾਂ ਪੰਜਾਬ ਚੱਲਣਾ ਹੁਣ ਇਹਦੀ ਰਿਟਾਇਰਮੈਂਟ ਹੋਣੀ ਥੋੜੇ ਚਿਰ ਉਦੋਂ ਬਾਅਦ ਪੰਜਾਬ ਮਰ ਜੂਗਾ ਐਮਐਲਏ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈਗਾ ਕਿਹਦੇ ਵੱਲੋਂ ਤੁਹਾਨੂੰ ਵੀਡੀਓ ਡਿਲੀਟ ਕਰਨ ਦਾ ਸਰਕਾਰ ਆ ਕੋਈ ਐਮਐਲਏ ਬੋਲਦਾ ਸਰਕਾਰ ਦੇ ਉਲਟ ਸਾਡੇ ਬੋਲਦੇ ਆ ਸਾਡਾ ਜੀ ਕਰਦਾ ਆਪਣੀ ਸਰਕਾਰ ਦੇ ਉਲਟ ਬੋਲ ਜੀ ਜੇ ਸਾਡੀ ਸੁਣ ਕੇ ਅਫਸਰ ਇਹ ਕੰਮ ਕਰਨਾ ਤੇ ਸਾਨੂੰ ਇਹਨਾਂ ਤੋਂ ਗਾਲਾਂ ਖਾਣ ਦੀ ਲੋੜ ਨਹੀਂ ਪਬਲਿਕ ਤੋਂ ਤੇਰੇ ਫਿਰ ਚੰਗੇ ਆ ਸਾਡੇ ਚਾਚੇ ਤਾਏ ਪਰਿਵਾਰ ਆ ਵੀ ਪਤਾ ਇਹ ਤੇ ਰੌਲਾ ਪਾਈ ਸਕਦਾ ਤੇ ਜਦੋਂ ਉੱਤੇ ਕੁਸੂ ਹੋਵੇ ਤਾਂ ਸਾਹੀ ਤਾਂ ਹੀ ਕੰਮ ਕਰਾ ਸਕਦੇ ਹਨਾ ਮੈਂ ਇਹਨਾਂ ਨੂੰ ਕਹਿੰਦਾ ਰਿਹਾ ਵੀ ਬਾਹਰਲੇ ਭਜਾਓ ਹਲਕਾ ਬਚਾਓ ਅੱਜ ਇਹ ਮੈਨੂੰ ਪੁੱਛਣਗੇ ਸਵਾਲ 2 ਸਾਲਾਂ ਡੇਢ ਸਾਲ ਬਾਅਦ ਵੀ ਤੂੰ ਕੀ ਕਰਤਾ ਈ ਤੇ ਮੈਂ ਤਾਂ ਕਹੀ ਸਕਦਾ ਨਾ ਉੱਤੇ ਜਾ ਕੇ ਤੇ ਜੋ ਉੱਤੇ ਕੁਸੂ ਨੂੰ ਨਾਲ ਮੈਂ ਕੀ ਕਰ ਸਕਦਾ ਸਰ ਅਫਸਰ ਸਾਹਿਬ ਪਾਰੂ ਆ ਗਈ ਆ ਅਫਸਰ ਜੈਨੇ ਕ੍ਰਿਸ਼ਨ ਕੁਮਾਰੀ ਪਾਰੂ ਆ ਸਾਰਾ ਬੇ ਹੋਰ ਕੋਈ ਅਫਸਰ ਦੀ ਲੋੜ ਨਹੀਂ ਅਫਸਰ ਸਾਹਿਬ ਹੁਣ ਲੱਗਦਾ ਸਮਾਂ ਹੱਥੋਂ ਨਿਕਲ ਚੁੱਕਾ ਅੱਗੋਂ ਵਾਸਤੇ ਦੀ ਕਿਵੇਂ ਦੀ ਯੋਜਨਾ ਯਾਰ ਰੱਖੋ ਜੇ ਇਹ ਮਗਰੋਂ ਲੈ ਜਾਊਗਾ ਇਹ ਸਾਰੀਆਂ ਸਭਾਈਆਂ ਜਿਹੜੀਆਂ ਸਾਰੇ ਸੈਕਟਰੀ ਸਾਰੇ ਐਕਸਨ ਸਾਰੇ ਐਸਡੀਓ ਸਾਰੇ ਕੰਮ ਕਰਨੋਂ ਤਿਆਰ ਆ ਸਰ ਥੋੜੀ ਸੋਚ ਕਰਦਾ ਹੀ ਨਹੀਂ ਕਰਦਾ ਵੀ ਇਹਨੇ ਮੈਨੂੰ ਸਭ ਪੰਗ ਦੇਣਾ ਥੋੜੀ ਸੋਚ ਕੀ ਹੈ ਜੀ ਵੀ ਕਿਵੇਂ ਇਹਦਾ ਮਸਲਾ ਦਾ ਬੰਦੇ ਨੂੰ ਮਗਰੋਂ ਲਾਇਆ ਜਾਵੇ ਇਹਦਾ ਕੇਟਰ ਬਦਲ ਕੇ ਨੂੰ ਕਿਤੇ ਇਹੋ ਜਿਹਾ ਕੇਟਰ ਚ ਸੁਟਾਇਆ ਜਾਵੇ ਜਿੱਥੇ ਮੱਛੀਆਂ ਫੜਦਾ ਵੀਰੇ ਆਪ ਤੇ ਫੇਰੇ ਵੱਸ ਸਕਦਾ ਪੰਜਾਬ ਸਰਕਤ ਗਰਦੀ ਸਫਾਈ ਨੂੰ ਲੈ ਕੇ ਤੁਹਾਡਾ ਕੀ ਧੱਕਰ ਧੱਕਰ ਤੋਂ ਬਾਅਦ ਇਹ ਪਬਲਿਕ ਦੀ ਪੈੜੀ ਆਪਣੀ ਜੇ ਇਹਦੇ ਤੇ ਇਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਵੀ ਇਹ ਆਪਣੀਆਂ ਪੈੜੀਆਂ ਉੱਚੀਆਂ ਕਰ ਲੈਣਾਂ ਕੱਢ ਕੇ ਰਸਤਿਆਂ ਤੇ ਮਿੱਟੀ ਪਾ ਲੈਣਾਂ ਇਹ ਸਾਰਾ ਪੰਜਾਬ ਆ ਸਕਦਾ ਹਰ ਇੱਕ ਥਾਂ ਜਿੰਨੇ ਵੀ ਦਰਿਆ ਆ ਜਿੰਨੇ ਵੀ ਮਾਰਕੰਡੇ ਆ ਜਿੰਨੀਆਂ ਟਾਂਗਰੀਆਂ ਜਿੰਨੇ ਆ ਖੋੜੀਆਂ ਆ ਜਿੱਥੇ ਇਹ ਜੇ ਇਹਨਾਂ ਨੂੰ ਸਾਫ਼ ਕਰਕੇ ਇਹਨਾਂ ਦੀ ਮਿੱਟੀ ਕੱਢ ਕੇ ਇਹਨਾਂ ਨੂੰ ਸਾਰ ਨੂੰ ਪਰਮਿਸ਼ਨ ਦਿੱਤੀ ਜਾਵੇ ਲੋਕਾਂ ਨੂੰ ਬਿਆਬਦੀਆਂ ਜ਼ਮੀਨਾਂ ਉੱਚੀਆਂ ਕਰ ਲੋ ਤੇ ਬੱਸ ਸਕਦਾ ਨਹੀਂ ਤੇ ਪਾਣੀ ਇਤਰਾ ਹੀ ਜਾਊਗਾ ਅੰਮ੍ਰਿਤਸਰ 2023 ਦੇ ਵਿੱਚ ਭਾਰੀ ਨੁਕਸਾਨ ਇਹਨਾਂ ਹੀ ਲੋਕਾਂ ਨੇ ਹਟਾਇਆ ਇਹ ਤੋਂ ਜ਼ਿਆਦਾ 7-8 ਤੇ ਬੰਦੇ ਮਰੇ ਇੱਥੇ ਹੂੰ ਬੁੱਧਮੁਰ ਦੇ ਦੋ ਬਰੇ ਆ ਕਈਆਂ ਪਿੰਡਾਂ ਰੁੜ ਕੇ ਮਰ ਗਏ ਆ ਜਿੱਦ ਤਰ੍ਹਾਂ ਆਪਾਂ ਖੜੇ ਇਤਰਾ ਖੜਾ ਕੋ ਟਿੰਗ ਥਲੇ ਨਾ ਕੀ ਇਤਰਾ ਵਿਚੇ ਰੁੜ ਗਏ ਮੁਆਵਜ਼ਾ ਦੇ ਕੇ ਕਿੰਨਾ ਕੁ ਮੁਆਵਜ਼ਾ ਦੇ ਸਕਦੇ ਅਸੀਂ ਜਾਨ ਕਿਸੇ ਦੀ ਜਾਨ ਗਈ ਵਾਪਸ ਲਿਆ ਸਕਦੇ ਮੁਆਵਜ਼ਾ ਨਾਲ ਢਿੱਡ ਭਰ ਸਕਦਾ ਅਸੀਂ ਹੁਣ ਇਹਨਾਂ ਦੇ ਇਸ਼ਾਰਾ ਹੋਣਿਆ ਸਾਡੀ ਫਸਲਾਂ ਡੁੱਤ ਹੋਈਆਂ ਆ ਇਹਨਾਂ ਦਾ ਮੁਆਵਜ਼ਾ ਪੂਰਾ ਹੋ ਸਕਦਾ ਲਾਜਾ ਕਬਖਰੀ ਚ ਇੱਕ ਫੀਲਿੰਗ ਜਦੋਂ ਬੰਦਾ ਫਸਲ ਪਾਲਦਾ ਆ ਉਹਦੀ ਫੀਲਿੰਗ ਉਸ ਫਸਲ ਨਾਲ ਜੁੜ ਜਾਂਦੀ ਆ ਜਦੋਂ ਉਹ ਫੀਲਿੰਗ ਉਹਦੀ ਮਰ ਜਾਂਦੀ ਫਸਲ ਮਰ ਜਾਂਦੀ ਆ ਉਹਨੂੰ ਭਾਵੇਂ ਤੁਸੀਂ 10000 ਰੁਪਏ ਕਿੱਲਾ ਦੇ ਦਿਓ ਸੀਐਮ ਸਾਹਿਬ ਨਾਲ ਸੀਐਮ ਸਾਹਿਬ ਨਾਲ ਕੋਈ ਮੁਲਾਕਾਤ ਹੋਈ ਜੇ ਉਹ ਚਾਹੀ 30000 ਦਾ ਝੋਨਾ ਨਿਕਲੇ ਜੱਟ ਦਾ ਜ਼ਿੰਮੇਵਾਰ ਦਾ ਕਿਸੇ ਦਾ ਨਹੀਂ ਉਹ ਉਹਦੇ ਤੇ ਖੁਸ਼ ਆ ਉਹ ਮੁਆਵਜ਼ਾ ਲੈ ਕੇ ਖੁਸ਼ ਨਹੀਂ ਉਹ ਕੰਮ ਕਰਵਾ ਕੇ ਖੁਸ਼ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਕਿਸ਼ਨ ਜੀ ਬਾਰੇ ਉਹਨਾਂ ਨਾਲ ਸਿੱਧੀ ਤਕਰਾਰ ਜੀ ਦੇ ਬਾਰੇ ਨੇ ਕਿਹਾ ਸੀ ਆ ਦੇਹ ਦਾ ਕਰਦੇ ਆ ਕੁਝ ਕੀਤਾ ਕੁਝ ਨਹੀਂ ਜੇ ਉਹਦਾ ਕਰ ਦੇਣਗੇ ਤੇ ਚੰਗੇ ਰਹਿਣਗੇ ਜੇ ਨਹੀਂ ਕਰਨਗੇ ਤੇ ਮੇਰਾ ਕਰਦੇ ਮੈਂ ਜੋ ਕਰਨਾ